ਮੈਂ ਬਲਵਿੰਦਰ ਕੌਰ ਐਮਸੀ ਗਿਆ ਨੰਬਰ ਵਾਰਡ ਤੋਂ ਮੈਂ ਇਹ 9 ਲੱਖ ਦੀ ਲਗਤ ਨਾਲ ਸਾਰੇ ਕੰਮ ਸ਼ੁਰੂ ਕਰਾਏ ਗਏ ਆ ਤੇ ਪੰਜਾਬ ਸਰਕਾਰ ਦਾ ਇਹ ਪ੍ਰਿੰਸੀਪਲ ਸਾਹਿਬ ਜੀ ਦਾ ਪ੍ਰਧਾਨ ਜੀ ਦਾ ਇਹੋ ਸਾਹਿਬ ਜੀ ਦਾ ਜਿਲੋ ਧੰਨਵਾਦ ਕਰਦੀ ਮੈਂ ਆਪਣੇ ਆਪਣੇ ਪਾਰਟ ਵਾਰਡ ਮੈਂਬਰਾਂ ਦਾ ਟੀਮ ਸਾਰੀ ਦਾ ਅਸੀਂ ਇਹ ਕੰਮ ਕਰਦੇ ਰਹਿਾਂਗੇ ਗਾਂ ਵੀ ਤੇ ਸਾਰਿਆਂ ਦਾ ਧੰਨਵਾਦ ਬਹੁਤ ਅੱਜ ਨਗਰ ਕੌਂਸਲ ਬੁਨਾਇਆ ਦੇ ਵਾਰਡ ਨੰਬਰ 11 ਵਿੱਚ ਅੱਜ ਜੋ ਚੋਣਾ ਸਮੇ ਅਸੀਂ ਆਪਣੇ ਬਾੜਵਾਸੀਆਂ ਨਾਲ ਵਾਅਦੇ ਕੀਤੇ ਸਨ ਜੋ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀਆ ਮੰਗਾ ਸੀ ਅੱਜ ਨੂੰ ਅੱਜ ਉਸ ਨੂੰ ਮੁੱਖ ਰੱਖਦੇ ਹੋਏ ਬਾੜ ਨੰਬਰ 11 ਦੇ ਵਿੱਚ ਮੇਰੇ ਵੱਲੋਂ ਔਰ ਮੇਰੀ ਧਰਮ ਪਤਨੀ ਕਾਉਂਸਲਰ ਗੁਰਵਿੰਦਰ ਕੌਰ ਹੀਰ ਵੱਲੋਂ ਔਰ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਹਲਕਾ ਇੰਚਾਰ ਜਮਾਦਵੀ ਪਾਰਟੀ ਵਿਧਾਨ ਸਭਾ ਫਲੋਰ ਔਰ ਮਾਨਯੋਗ ਨਗਰ ਕਾਉਂਸਲ ਦੇ ਪ੍ਰਧਾਨ ਸ਼੍ਰੀ ਹਰਮੇਸ਼ ਚੰਦਾਲ ਜੀ ਮੇਸ਼ੀ ਔਰ ਨਗਰ ਕੌਂਸਲ ਦੇ ਈਓ ਸਾਹਿਬ ਔਰ ਸਮੂਚੀ ਨਗਰ ਕੌਂਸਲ ਦੀ ਟੀਮ ਵੱਲੋਂ ਔਰ ਮਹੱਲਾ ਨਿਵਾਸੀਆ ਦੇ ਸਹਿਯੋਗ ਦੇ ਨਾਲ ਅੱਜ ਬਾੜ ਵਿੱਚ ਜਿਹੜਾ ਹੈਗਾ ਤਕਰੀਬਨ 9 ਲੱਖ ਦੀ ਲਾਗਤ ਨਾਲ ਜਿਹੜਾ ਹੈਗਾ ਬਾੜ ਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਵਾਇਆ ਗਿਆ ਜਿਸ ਵਿੱਚ ਵੱਖ-ਵੱਖ ਬਾੜ ਦੀਆਂ ਗਲੀਆਂ ਦੀ ਰਿਪੇਅਰ ਹੋ ਗਈ ਕੋਈ ਪੈਪ ਦੀ ਜਿਹੜੀ ਹੈਗੀ ਆ ਰਿਕੁਆਇਰਮੈਂਟ ਪੈਪ ਪਾਉਣੇ ਹੈਗੇ ਆ ਤੇ ਅਸੀਂ ਅੱਜ ਉਸ ਕੰਮ ਨੂੰ ਸਾਰੇ ਬਾੜ ਵਾਸੀਆ ਦੇ ਸਹਿਯੋਗ ਦੇ ਨਾਲ ਜਿਹੜਾ ਉਹਨਾਂ ਨੇ ਸਾਨੂੰ ਇੰਨਾ ਮਾਨ ਵਖਿਆ ਸੀਗਾ ਸਾਨੂੰ ਜਿਤਾ ਕੇ ਇਸ ਵਾਰਡ ਦੇ ਵਿੱਚ ਉਹ ਕਾਉਂਸਲਰ ਬਣਾਇਆ ਸੀ ਤੇ ਉਸ ਦੇ ਆਸਾ ਮਿੱਦਾਂ ਤੇ ਖਰੇ ਉਤਰਦੇ ਹੋਏ ਅੱਜ ਅਸੀਂ ਪਹਿਲੇ ਪੜਾਅ ਦੇ ਵਿੱਚ ਜਿਹੜਾ ਹੈਗਾ ਤਕਰੀਬਨ 9 ਲੱਖ ਦੀ ਲਾਗਤ ਨਾਲ ਜਿਹੜਾ ਵਾਰਡ ਦੇ ਵਿੱਚ ਕੰਮ ਸ਼ੁਰੂ ਕਰਵਾਇਆ ਮੈਂ ਖਾਸ ਤੌਰ ਤੇ ਧੰਨਵਾਦੀ ਹਾਂ ਆਪਣੇ ਵਾਰਡ ਵਾਸੀਆ ਦਾ ਕਿ ਜਿਨ੍ਹਾਂ ਨੇ ਸਾਨੂੰ ਇਨਾ ਮਾਨ ਪਿਆਰ ਸਤਿਕਾਰ ਦਿੱਤਾ ਹੈਗਾ ਔਰ ਵਾਰਡ ਵਾਸੀਆਂ ਨੂੰ ਇਹ ਯਕੀਨ ਦਿਵਾਉਂਦੇ ਆ ਕਿ ਸਾਡੀ ਨਗਰ ਕਾਉਂਸਲ ਦੀ ਟੀਮ ਸ਼੍ਰੀ ਹਰਮੇਸ਼ لال ਜੀ ਦੀ ਪ੍ਰਧਾਨ ਕੀ ਦੇ ਹੇਟ ਜਿਹੜਾ ਹੈਗਾ ਸਾਡਾ ਜਿਹੜਾ ਪੂਰਾ ਗੁਰਾਇਆ ਸ਼ਹਿਰ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਉਹਨੂੰ ਸੁੰਦਰ ਬਣਾਇਆ ਜਾਵੇਗਾ ਔਰ ਅਸੀਂ ਗੁਰਾਇਆ ਨਿਵਾਸੀਆ ਤੋਂ ਵੀ ਆਸ ਉਮੀਦ ਕਰਦੇ ਆ ਕਿ ਉਹ ਸਾਡਾ ਸਹਿਯੋਗ ਕਰਨ ਸਾਨੂੰ ਸਾਥ ਦੇਣ ਸਾਡਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਕੰਮ ਜਿਹੜਾ ਹੈਗਾ ਹੋਰ ਜੰਗੀ ਪੱਤਰ ਤੇ ਜਿਹੜਾ ਕਰਾਈਏ ਔਰ ਮੈਂ ਦੱਸਣਾ ਚਾਹੁੰਦਾ ਵਾਰਡ ਵਾਸੀਆ ਨੂੰ ਕਿ ਕੁਝ ਦਿਨਾਂ ਬਾਅਦ ਜਿਹੜਾ ਇੱਕ ਸਾਡਾ ਟੈਂਡਰ ਹੈਗਾ ਜੋ ਸਾਡੇ ਮੁਹੱਲਾ ਪਤੀ ਨੱਥਾ ਕੀ ਜਿਹੜਾ ਦਰਵਾਜਾ ਹੈਗਾ ਉੱਪਰ ਉਹਦੇ ਉੱਪਰ ਅਸੀਂ ਜਿਹੜਾ ਹੈਗਾ ਹਾਲ ਬਣਾਉਣ ਦੇ ਲਈ ਜਿਹੜਾ ਹੈਗਾ ਉਹ ਵੀ ਜਿਹੜੀ ਗ੍ਰਾਂਟ ਜਿਹੜੀ ਆ ਉਹ ਪਾਸ ਕਰਵਾਈ ਹੈਗੀ ਆ ਜਿਸ ਦਾ ਟੈਂਡਰ ਜਿਹੜਾ ਕੁਝ ਦਿਨਾਂ ਤੱਕ ਜਿਹੜਾ ਹੈਗਾ ਉਹ 5 ਲੱਖ ਦਾ ਜਿਹੜਾ ਹੈਗਾ ਖੁੱਲ ਜਾਣਾ ਅਸੀਂ ਉੱਥੇ ਕੋਈ ਇੱਕ ਵਧੀਆ ਹਾਲ ਬਣਾਵਾਂਗੇ ਜਿਹੜਾ ਕਿਸੇ ਦੇ ਦੁੱਖ ਦੇ ਸੁੱਖ ਦੇ ਦੇ ਲਈ ਕੰਮ ਆਵੇ ਔਰ ਕੋਈ ਵੀ ਛੋਟਾ ਮੋਟਾ ਫੰਕਸ਼ਨ ਕਰਨਾ ਹੋਵੇ ਸਾਰਾ ਗੁਰਾਇਆ ਜਿਹੜਾ ਵਾਰਡ ਹੈਗਾ ਉੱਥੇ ਜਿਹੜਾ ਹੈਗਾ ਆਪਣਾ ਮੱਲਾ ਉਹ ਉੱਥੇ ਫੰਕਸ਼ਨ ਕਰ ਸਕਦਾ ਅਸੀਂ ਵਿਸ਼ਵਾਸ ਦਿਵਾਉਂਦੇ ਆ ਮੈਂ ਔਰ ਮੇਰੇ ਮਿਸ ਜਿਹੜੇ ਹੈਗੇ ਕਾਉਂਸਲਰ ਅਸੀਂ ਵਿਸ਼ਵਾਸ ਜਮਾਉਂਦੇ ਆ ਕਿ ਵਾਰ ਵਾਸੀਆ ਦੀ ਇੱਕ ਇੱਕ ਜਿਹੜੀ ਉਹਨਾਂ ਦੀ ਆ ਸਾਨੂੰ ਜਿਹੜੇ ਕੰਮ ਕਾਏ ਆ ਉੱਤੇ ਖਰਾ ਉਤਰਾਂਗੇ ਅਸੀਂ ਫਿਰ ਇੱਕ ਵਾਰੀ ਪੰਜਾਬ ਸਰਕਾਰ ਦਾ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਔਰ ਪ੍ਰਧਾਨ ਜੀ ਦਾ ਔਰ ਸਮੁੱਚੀ ਨਗਰ ਕਾਉਂਸਲ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਇਸ ਵਾਰਡ ਤੋਂ ਜਿਹੜੀ ਅੱਜ 9 ਲੱਖ ਦੇ ਲਗਾਂ ਦੇ ਕੰਮ ਸ਼ੁਰੂ ਕਰਵਾਏ ਬਹੁਤ ਬਹੁਤ ਧੰਨਵਾਦ ਕਬ ਵਿਧਾਨ ਸਭਾ ਫਲੋਰ ਦਾ ਮਹੱਤਵਪੂਰਨ ਸ਼ਹਿਰ ਗਰਾਇਆ ਗਰਾਇਆ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਤੋਂ ਜਿਹੜੇ ਵਿਕਾਸ ਦੇ ਕੰਮ ਆ ਉਹ ਹਨੇਰੀਆਂ ਲਿਆ ਰਹੇ ਆ ਪਿਛਲੇ ਦਿਨਾਂ ਦੇ ਵਿੱਚ ਵਾਰਡ ਨੰਬਰ 7 ਦੇ ਵਿੱਚ ਉਦਕਾਟਣ ਕੀਤੇ ਸੀ ਅੱਜ ਵਾਰਡ ਨੰਬਰ 11 ਜਿਹੜਾ ਕਿ ਸਾਡੇ ਹੀ ਸਾਹਿਬ ਆ ਕਾਉਂਸਲਰ ਆ ਔਰ ਬਹੁਤ ਹੀ ਸਮਾਜ ਸੇਵੀ ਆ ਬਹੁਤ ਹੀ ਅਗਾਵਦ ਸੋਚ ਦੇ ਮਾਲਕ ਨੇ ਇਹਨਾਂ ਨੇ ਅੱਜ ਇੱਥੇ ਲਗਭਗ 9 ਲੱਖ ਰੁਪਏ ਦੀ ਲਗਤ ਦੇ ਨਾਲ ਜਿਹੜੇ ਵਿਕਾਸ ਕੰਮਾਂ ਦਾ ਜਿਹੜੇ ਉਦਕਾਟਣ ਕੀਤੇ ਆ ਤਾਂ ਕਿ ਲੋਕਾਂ ਨੂੰ ਜੋ ਅਸੀਂ ਚੋਣਾਂ ਸਮੇਂ ਲੋਕਾਂ ਨੇ ਵਾਅਦਾ ਕੀਤੇ ਸੀ ਕਿ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਆ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਦੂਰ ਕਰਾਂਗੇ ਅੱਜ ਉਹਨਾਂ ਸਮੱਸਿਆਵਾਂ ਦੇਖਦੇ ਹੋਏ ਅੱਜ ਇਸ ਵਾਰ ਨੰਬਰ 11 ਦੇ ਵਿੱਚ ਸਾਡੇ ਕੌਂਸਲਰ ਸਹਿਬਾਨ ਖੜੇ ਨੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਅੱਜ ਇਹ ਕੰਮ ਜਿਹੜੇ ਆ ਸ਼ੁਰੂਆਤ ਕੀਤੇ ਆ ਔਰ ਬਹੁਤ ਹੀ ਜਲਦੀ ਇਹ ਕੰਮ ਨਿਪਟਣਗੇ ਔਰ ਨਾਲ ਦੀ ਨਾਲ ਹੋਰ ਵਿਕਾਸ ਲਈ ਹੋਰ ਫੰਡਾਂ ਦੀ ਜਿਹੜੀ ਹੈਗਾ ਇਹਨਾਂ ਨੂੰ ਬਾਡ ਦੇ ਵਿੱਚ 11 ਨੰਬਰ ਤੇ ਭੇਜਿਆ ਜਾਏਗਾ ਔਰ ਗਰਾਹ ਸ਼ਹਿਰ ਦੇ ਨਿਵਾਸੀਆਂ ਨਾਲ ਅਸੀਂ ਕਮਿਟਡ ਆ ਕਿ ਜੋ ਅਸੀਂ ਚੋਣਾਂ ਸਮੇਂ ਵਾਅਦੇ ਕੀਤੇ ਸੀ ਸਾਰੇ ਲੈਪਟੋਮਾਂਗੇ ਗਰਾਹ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਵਾਂਗੇ ਸੋ ਆਓ ਸਾਰੇ ਸਾਥੀਆਂ ਦਾ ਅੱਜ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਆ ਸਾਡੇ ਹਰਮੇਸ਼ ਜੀ ਔਰ ਈਓ ਸਾਹਿਬ ਸਮੁੱਚੇ ਜਿਹੜੇ ਕੌਂਸਲਰ ਆ ਉਹਨਾਂ ਦਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਂ ਜਾਂ ਧੰਨਵਾਦ ਕਰਦਾ ਆ ਖਾਸ ਕਰਦਾ ਇੱਕ ਸੂਚੀ ਟੀਮ ਆਪ ਦੀ ਜਿਹੜੇ ਕੌਂਸਲਰ ਇਹ ਗਰਾਹ ਸ਼ਹਿਰ ਦੀ ਵਿਕਾਸ ਦੇ ਵਿੱਚ ਜਿਹੜਾ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ ਬਹੁਤ-ਬਹੁਤ ਧੰਨਵਾਦ